ਸਬਸਕ੍ਰਾਈਬ ਕਰੋ T star news channel ਨੂੰ ਅਤੇ ਬੈਲ ਆਈਕਨ ਨੂੰ ਦਬਾਓ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ।
ਦੇਵ ਸਮਾਜ ਕਾਲਜ ਫਾਰ ਵੋਮੈਨ ਵਿਖੇ ਅੱਸੀਵਾਂ ਸਾਲਾਨਾ ਕਨਵੋਕੇਸ਼ਨ ਪੂਰੀ ਹੀ ਸ਼ਾਨ ਸ਼ੌਕਤ ਨਾਲ ਮਨਾਇਆ ਗਿਆ। ਇਸ ਵਿੱਚ ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਇਸ ਦੌਰਾਨ ਕਾਲਜ ਦੀਆਂ ਗ੍ਰੈਜੂਏਟ ਅਤੇ ਪੋਸਟ ਗ੍ਰੈਜੂਏਟ ਦੀਆਂ ਲਗਭਗ ਪੰਦਰਾਂ ਸੌ ਵਿਦਿਆਰਥਣਾਂ ਨੂੰ ਡਿਗਰੀਆਂ ਵੀ ਤਕਸੀਮ ਕੀਤੀਆਂ ਗਈਆਂ।
Leading the country in various difficult situations, whether it is a green revolution or it's a white revolution or Hindustan Pakistan ਦੀ ਲੜਾਈ ਹੋਏ, ਕਾਰਗਿਲ ਦੀ ਲੜਾਈ ਹੋਏ ਜਾਂ ਹੁਣ ਪੁਲਵਾਮਾ 'ਚ ਜੋ ਸਾਡੇ ਤੇ ਹੋਇਆ। So always Punjab is ready to face any difficulty, any eventuality. As far as the education is concerned, it's a great weapon. I would say it's a very powerful weapon. With education, you can change the whole world.
ਅਮ, Firozpur ਸ਼ਹਿਰ ਦੇ ਵਿੱਚ ਇੱਕ ਬੜਾ ਅ, ਅ, ਪੁ- ਪੁਰਾਣਾ ਤੇ ਅ, ਸਾਰੇ ਪੰਜਾਬ ਦੇ ਵਿੱਚ ਜਿਹਨੇ ਖਾਸ ਮੁਕਾਮ ਪੈਦਾ ਕੀਤਾ, ਦੇਵ ਸਮਾਜ ਕਾਲਜ, ਉਹਨਾਂ ਦੀ ਅੱਸੀਵੀਂ ਕਨਵੋਕੇਸ਼ਨ ਸੀਗੀ ਔਰ ਜਿੱਥੇ ਮੈਨੂੰ ਲੱਗਦਾ ਹੈ ਕੋਈ ਅ, ਡੇਢ ਦੋ ਹਜ਼ਾਰ ਬੱਚੇ ਨੂੰ ਡਿਗਰੀ ਤਕਸੀਮ ਕੀਤੀ ਗਈ। ਸੋ ਅੱਜ ਬੱਚਿਆਂ ਨੂੰ ਪਹਿਲਾਂ ਤਾਂ ਵਧਾਈ ਦੇਣ ਵਾਸਤੇ ਔਰ ਬੱਚਿਆਂ ਨੂੰ ਫਿਰ ਅ, ਜਿਹੜੀ ਅੱਗੇ ਜ਼ਿੰਦਗੀ ਹੈ, ਉਹ ਜ਼ਿੰਦਗੀ ਜਿਵੇਂ ਕਿਵੇਂ ਗੁਜ਼ਾਰਨੀ ਹੈ, ਅ, ਉਹ ਸਾਰੀ ਗੱਲਬਾਤ ਉਹਨਾਂ ਨਾਲ ਕਰਨ ਲਈ ਅੱਜ ਮੈਂ ਇੱਥੇ ਫਿਰੋਜ਼ਪੁਰ ਹਾਜ਼ਰ ਹੋਇਆ ਸੀ। ਔਰ ਮੈਂ ਪਰਮਾਤਮਾ ਅੱਗੇ ਦੁਆਗੋ ਹਾਂ ਕਿ ਬੱਚੇ ਜਿਹੜੇ ਹੈ ਉਹ ਵੱਡੇ ਹੋ ਕੇ ਇਹ ਮੁਲਕ ਦੀਆਂ ਜ਼ਿੰਮੇਵਾਰੀਆਂ ਵੀ ਸੰਭਾਲਣਗੇ ਤੇ ਮੁਲਕ ਨੂੰ ਅੱਗੇ ਵੀ ਲੈ ਕੇ ਜਾਣਗੇ।
ਐਫਐਮ ਸਾਹਿਬ, ਜਿਹੜਾ ਅੱਜ ਅ, ਟਕਸਾਲੀਆਂ ਦਾ ਤੇ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਹੋਇਆ ਵਾ ਗਠਬੰਧਨ, ਤੁਸੀਂ ਅਲਾਇੰਸ ਤੇ ਕੀ ਕਹੋਗੇ?
ਸਭ ਮੈਂ ਦਰਅਸਲ ਮੈਂ ਇਹ- ਇਹੋ ਜਿਹੀਆਂ ਗੱਲਾਂ 'ਚ ਬਹੁਤਾ ਸਿਆਣਾ ਨਹੀਂ, ਅਮ, ਅ, ਇਹ ਤਾਂ ਕੋਈ ਜੋਤਸ਼ੀ ਦੱਸ ਸਕਦਾ ਹੈ, ਜੋਤਸ਼ੀ ਦੱਸ ਸਕਦਾ ਹੈ, ਪਰ ਮ- ਮੈਂ ਜਿੱਥੋਂ ਤੱਕ ਜਿੰਨਾ ਕੁ ਮੈਨੂੰ ਅ, ਕਿਉਂਕਿ ਮੈਂ- ਮੈਂ ਵੀ ਸਿਆਸਤ ਦਾ ਪਿਛਲੇ ਪੱਚੀ ਸਾਲ ਦਾ ਵਿਦਿਆਰਥੀ ਹਾਂ, ਅ, ਮੈਨੂੰ ਲੱਗਦਾ ਹੈ ਕਿ ਲੋਕ ਅਜੇ ਵੀ ਕੈਪਟਨ ਅਮਰਿੰਦਰ ਸਿੰਘ ਸਾਹਿਬ ਤੇ ਤੇ ਕਾਂਗਰਸ ਪਾਰਟੀ ਤੇ ਇਤਬਾਰ ਕਰਦੇ ਆ ਅਜੇ ਵੀ, ਕਿਉਂਕਿ ਜਿੰਨੇ ਵੀ ਪ- ਪਿਛਲੇ ਅ, ਵੀਹ ਮਹੀਨਿਆਂ 'ਚ ਇਲੈਕਸ਼ਨ ਹੋ ਗੁਜ਼ਰੇ ਹੈ, ਉਹਦੇ 'ਚ ਕਾਂਗਰਸ ਪਾਰਟੀ ਨੂੰ ਅਕਸਰੀਅਤ ਮਿਲੀ ਹੈ। ਸੋ ਮ, ਅੱਗੇ ਇਹ ਤਾਂ ਜਮਹੂਰੀਅਤ ਦਾ ਹੁਸਨ ਹੈ ਕਿ ਲੋਕ ਕਿਤੇ ਵੀ ਪਾਉਣਗੇ। ਸੋ ਬਹਰਹਾਲ।
ਸਰ
ਸੁਖਬੀਰ ਨੇ ਕਿਹਾ ਹੈ ਕਿ ਜਿਹੜਾ ਬ੍ਰਹਮਪੁਰਾ ਦਾ ਨਾਮ ਹੈ, ਉਹ ਅਕਾਲੀ ਦਲ ਕਰਕੇ ਹੈ। ਕਿਵੇਂ ਦੇਖਦੇ ਹੋ?
ਸਭ ਮੈਨੂੰ ਦੇਖੋ, ਇਹ ਜਿਹੜੀ ਜ਼ਾਤੀਆਤ ਦੀ ਸਿਆਸਤ ਹੈ, ਇਹਦਾ ਨਾ ਤਾਂ ਮੈਂ ਕਿਤੇ ਕਾਇਲ ਰਿਹਾ, ਨਾ ਨਾ ਹੈ, ਨਾ ਰਵਾਂਗਾ। ਸੋ ਇਹ ਇਹ ਦੇਖੋ, ਇਹ ਇਹ ਲੋਕਾਂ ਤੇ ਛੱਡ ਦੇਣੀ ਚਾਹੀਦੀ ਆ। ਮੈਂ ਮੈਂ ਇਹ ਨਹੀਂ ਕਿਸੇ ਤੇ ਕਮੈਂਟ ਕਰਾਂਗਾ। ਸੋ ਜੋ ਵੀ ਉਹਨਾਂ ਦਾ ਅਲਾਇੰਸ ਹੋਇਆ, ਗੁੱਡ ਲੱਕ ਟੂ
ਸਰ, ਜਿਹੜਾ ਲੈਵਲ
ਸਰ ਸੂਬੇ ਦਾ ਸੂਬੇ ਦਾ ਮੁਲਾਜ਼ਮ ਤਬਕਾ ਸਾਰਾ ਕਾਂਗਰਸ ਤੋਂ ਔਖਾ ਹੈ ਇਸ ਵੇਲੇ, ਤੇ ਤੁਸੀਂ ਇਹਨੂੰ ਕਿਵੇਂ ਵੇਖਦੇ ਹੋ? ਕੀ ਤੁਹਾਨੂੰ ਦਿੱਕਤ ਨਹੀਂ ਆਏਗੀ ਪਾਰਲੀਮੈਂਟ ਇਲੈਕਸ਼ਨਸ ਵਿੱਚ?
ਸਭ। ਇਹ ਜਾਂ ਤਾਂ ਤੁਹਾਡੇ ਖਾਬਾਂ 'ਚ ਜਾਂ ਤੁਹਾਡੀਆਂ ਗੱਲਾਂ 'ਚ ਹੈ, ਵਰਨਾ ਅੱਜ ਤੋਂ ਤਿੰਨ ਦਿਨ ਪਹਿਲਾਂ ਜਿੰਨੀਆਂ ਵੀ ਪੰਜਾਬ ਦੀਆਂ ਯੂਨੀਅਨ ਸੀਗੀਆਂ, ਉਹਨਾਂ ਨਾਲ ਮੇਰੀ ਮੁਲਾਕਾਤ ਹੋਈ ਸੀ ਔਰ ਜਿੰਨਾ ਜਿੰਨੇ ਵੀ ਉਹਨਾਂ ਦੇ ਮਸਲੇ ਮਸਾਇਲ ਸੀਗੇ, ਅਸੀਂ ਉਹਨਾਂ ਤੇ ਐਗਰੀਮੈਂਟ ਤੇ ਆ ਚੁੱਕੇ ਹਾਂ ਜੀ। ਸੋ ਮੈਨੂੰ ਨਹੀਂ ਪਤਾ ਕਿ ਹੁਣ ਕਿਹੜੇ ਇਸ ਨਾਲ ਗੁੱਸੇ ਹੋ ਰਿਹਾ।
ਕੱਲ੍ਹ ਦੀ ਕੈਬਨਿਟ ਮੀਟਿੰਗ 'ਚ ਵੀ ਕੁਛ ਨਹੀਂ ਫਾਈਨਲ ਹੋਇਆ ਜੀ।
ਸੱਤ ਸੱਤ ਤਰੀਕ ਦੀ ਰਾਹੁਲ ਗਾਂਧੀ ਦੀ ਰੈਲੀ ਦੇ ਵਿੱਚ ਕੋਈ ਐਲਾਨ ਹੋ ਸਕਦਾ ਸੀਟਾਂ ਮੋਗਾ ਦੀ ਜਿਹੜੀ ਮੋਗਾ ਦੀ ਰੈਲੀ?
ਸਭ ਨਹੀਂ ਸਰ, ਕਾਂਗਰਸ ਦਾ ਦਸਤੂਰ ਜਿਹੜਾ ਹੋਰ ਹੈ। ਇਹ ਜਿਹੜਾ ਐਲਾਨ ਹੁੰਦਾ ਹੈ ਕਾਂਗਰਸ ਦੀ ਜਿਹੜੀ ਪਾਰਲੀਮੈਂਟਰੀ ਪਾਰਟੀ ਦਾ ਜਿਹੜਾ ਉਸ ਹੈ, ਉਹ ਜਲਸਿਆਂ 'ਚ ਐਲਾਨ ਨਹੀਂ ਹੁੰਦਾ ਸਰ।
ਮਨਪ੍ਰੀਤ ਜੀ, ਜਿਹੜਾ ਤੁਸੀਂ ਸ਼ਰਾਬ ਦੇ ਉੱਤੇ ਲੈਵਲ ਟੈਕਸ ਲਾਇਆ, ਉਹਦਾ ਪੈਸਾ ਕੀ ਸ਼ਰਾਬ ਛੁਡਾਊ ਕੇਂਦਰਾਂ ਤੇ ਲਾਓਗੇ ਜਾਂ ਕਿੱਥੇ, ਕਿਵੇਂ ਕਰੇਗੀ?
ਕਿਹੜਾ ਜੀ?
ਸ਼ਰਾਬ ਦੇ ਉੱਪਰ ਜਿਹੜਾ ਲੈਵਲ ਟੈਕਸ ਕੀ ਲਾਇਆ ਪੰਜਾਬ ਸਰਕਾਰ ਨੇ, ਲੈਵਲ ਲਾਈਵ ਟੈਕਸ, ਕੋਈ ਟੈਕਸ ਸ਼ਰਾਬ ਦੇ ਉੱਪਰ ਜਿਹੜਾ ਲਾਇਆ ਜੀ, ਉਹ ਉਹਦਾ ਜਿਹੜਾ ਪੈਸਾ ਹੈ, ਉਹ ਪੈਸਾ ਸਰਕਾਰ ਜਿਹੜੀ ਕਿ ਨਸ਼ਾ ਛੁਡਾਊ ਕੇਂਦਰ।
ਕਿਹੜਾ ਟੈਕਸ? ਲਾਈਫ ਵੈਟ ਹੁੰਦਾ ਜੋ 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 ਵੀ ਸਰਕਾਰ ਦਾ ਪੈਸਾ ਹੁੰਦਾ, ਉਹਦਾ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਕਿਸੇ ਇਨਸਾਨ ਦਾ ਜਿਹੜਾ ਹੱਕ ਹੁੰਦਾ ਜਾਂ ਉਸ ਤੇ ਇਖਤਿਆਰ ਹੁੰਦਾ, ਤਾਂ ਉਹ ਗਰੀਬ ਦਾ ਹੁੰਦਾ। ਸੋ ਜਿੰਨਾ ਵੀ ਸਰਕਾਰ ਦੇ ਖਜ਼ਾਨੇ 'ਚ ਟੈਕਸ ਆਉਂਦਾ, ਉਹ ਸਭ ਤੋਂ ਪਹਿਲਾਂ ਗਰੀਬ ਦਾ ਹਿੱਸਾ ਜਿਹੜਾ ਹੈ, ਔਰ ਜਿੰਨੇ ਵੀ ਸਰਕਾਰ ਦੇ ਟੈਕਸ ਹੁੰਦੇ ਆ, ਸਭ ਤੋਂ ਪਹਿਲਾਂ ਜਿਹੜੀਆਂ ਸੋਸ਼ਲ ਵੈਲਫੇਅਰ ਸਕੀਮਸ ਹੁੰਦੀਆਂ, ਉਸ ਤੋਂ ਬਾਅਦ ਜਿਹੜਾ ਸਰਕਾਰ ਦਾ ਬੁਨਿਆਦੀ ਢਾਂਚਾ ਹੈ, ਹਿਊਮਨ ਡਿਵੈਲਪਮੈਂਟ, ਉਸ।